ਫਰੋਜ਼ਪੁਰ ਪੁਲਿਸ ਨੂੰ ਜਿਹੜੇ ਯੋਧ ਨਸ਼ਾ ਵਿਰੋਧ ਵਿੱਚ ਜਿਹੜਾ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਮਹਿੰਮ ਚਲਾਈ ਗਈ ਹੈ ਉਹਦੇ ਵਿੱਚ ਬਹੁਤ ਵਧੀਆ ਕਾਮਯਾਬੀ ਫੇਰ ਹਾਸਲ ਹੋਈ ਜਦੋਂ ਸਾਡੀ ਸੀਆਈਏ ਇੰਚਾਰਜ ਤੇ ਉਸੀ ਟੀਮ ਸਾਰੀ ਟੀਮ ਵੱਲੋਂ ਸੋਨੂ ਸਿੰਘ ਰੈਜ਼ੀਡੈਂਟ ਆਫ ਹਬੀਬ ਵਾਲਾ ਇਹ ਜਿਹੜਾ ਬਾਈਕ ਸਾਲ ਦੀ ਉਮਰ ਦਾ ਇਹ ਜਿਹੜਾ ਸਮੱਗਲਰ ਹੈ ਇਹਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਹੋਈ ਹੈ ਜਿਸ ਦੇ ਪਾਸੋਂ 15 ਕਿਲੋ 775 ਗ੍ਰਾਮ ਹੈਰੋਇਨ ਇਹ 3 ਪੈਕੇਟ ਸੀਗੇ ਤੇ ਇਹ ਇਸ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ ਇਹ ਇਹਦੇ ਨਾਲ ਦਾ ਸਾਥੀ ਇੱਕ ਕਪੂਰਥਲਾ ਜੇਲ੍ਹ ਚ ਹੈ ਉਹ ਵੀ ਇੱਕ ਵੱਡਾ ਸਮਗਲਰ ਹੈ ਜਿਹਦੇ ਕੋਲੋਂ ਪਹਿਲਾਂ 11 ਕਿਲੋ ਹੈਰਨ ਰਿਕਵਰ ਹੋਈ ਸੀ ਤੇ ਉਹ ਕਪੂਰਥਲਾ ਜੇਲ੍ਹ ਚ ਹੈ ਇਸ ਸਮੇਂ ਉਸ ਨੂੰ ਅਸੀਂ ਇਹਦੇ ਵਿੱਚ ਉਹ ਵੀ ਇਨਵੋਲਡ ਹੈ ਤੇ ਉਹਨੂੰ ਵੀ ਅਸੀਂ ਅਗਲੇ ਕੁਝ ਦਿਨਾਂ ਦੇ ਵਿੱਚ ਪ੍ਰੋਡਕਸ਼ਨ ਵਾਰਡ ਤੇ ਲੈ ਕੇ ਉਹਦੀ ਪੁੱਛਗਿੱਛ ਇਸ ਮੁਕਦਮੇ ਦੇ ਵਿੱਚ ਕਰਾਂਗੇ ਤੇ ਇਹਦੇ ਨਾਲ ਹੀ ਜਿਹੜੇ ਇਹਦੀ ਪੁੱਛਗਿੱਛ ਤੋਂ ਨੇੜੇ ਬੈਕਵਰਡ ਤੇ ਫਾਰਵਰਡ ਲਿੰਕ ਦੇ ਵਿੱਚ ਕਾਫੀ ਜਣੇ ਆਏ ਆ ਜਿਹੜੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਉਹ ਆਉਣ ਦੇ ਕੁਝ ਦਿਨਾਂ ਦੇ ਵਿੱਚ ਹੋਰ ਵੀ ਵਧੀਆ ਰਿਕਵਰੀ ਤੇ ਅਰੈਸਟ ਹੋਉਂਦੀ ਸਾਨੂੰ ਪੂਰੀ ਉਮੀਦ ਹੈ ਤੇ ਇਹਦੇ ਜਿਹੜਾ ਸਾਰਾ ਜਿਹੜਾ ਇਹ ਡਿਟੇਲਸ ਅਸੀਂ ਇਕੱਠੀਆਂ ਕਰ ਰਹੇ ਹਾਂ ਤੇ ਇਸ ਤੇ ਜਿਹੜਾ ਸਖਤੋ ਸਖਤ ਜਿਹੜੇ ਇਹ ਸਮਗਲਰ ਉਹਨਾਂ ਤੇ ਐਕਸ਼ਨ ਲੱਜੂਗਾ ਇਹ ਦਲਚੀਕੇ ਬੰਨਾ ਹੈ ਪੁਲਿਸ ਸਟੇਸ਼ਨ ਸਦਰ ਦੇ ਏਰੀਏ ਦੇ ਵਿੱਚ ਉਹ ਉਥੋਂ ਇਸ ਨੂੰ ਗ੍ਰਿਪਟ ਇਹ ਸਾਰੀ ਸਾਡੀ ਪੁਸ਼ਕਿਸ਼ ਚੱਲ ਰਹੀ ਹੈ ਜੀ ਤੇ ਕੁਝ ਜਾਣੇ ਸਾਡੇ ਇਹਦੇ ਵਿੱਚ ਪੁਸ਼ਕਿਸ਼ ਦੌਰਾਨ ਸਾਨੂੰ ਪਤਾ ਲੱਗਿਆ ਉਹਨਾਂ ਦੇ ਸੀ ਜਲਦ ਜਲਦ ਹੋ ਰਿਹਾ